ਸੰਗਰੂਰ ਲੋਕ ਸਭਾ ਸੀਟ ਤੋਂ ShiromaniAkali ਦਲ ਦੇ ਉਮੀਦਵਾਰ ਇਕਬਾਲ ਸਿੰਘ ਝੂੰਦਾਂ ਵੱਲੋਂ ਝੂੰਦਾਂ ਪਿੰਡ ਵਿੱਚ ਆਪਣੀ ਵੋਟ ਪਾਈ ਗਈ। ਇਸ ਮੌਕੇ ਇਕਬਾਲ ਸਿੰਘ ਝੂੰਦਾਂ ਨੇ ਲੋਕਾਂ ਨੂੰ ਘਰਾਂ ਤੋਂ ਬਾਹਰ ਆ ਕੇ ਵੋਟ ਪਾਉਣ ਦੀ ਅਪੀਲ ਕੀਤੀ। ਝੂੰਦਾਂ ਨੇ ਕਿਹਾ ਕਿ ਇਸ ਵਾਰ ShiromaniAkali ਦਲ ਦੇ ਹੱਕ ਵਿੱਚ ਲੋਕਾਂ ਦਾ ਰੁਝਾਨ ਦੇਖਣ ਨੂੰ ਮਿਲ ਰਿਹਾ ਹੈ ਅਤੇ ਉਮੀਦ ਹੈ ਕਿ ਇਸ ਵਾਰ ਚੰਗੇ ਨਤੀਜੇ ਆਉਣਗੇ।
ਦੇਖੋ, ਜੋ ਅੱਜ ਪੰਜਾਬ ਦਾ ਮਾਹੌਲ ਹੈ, ਲੋਕ ਪੰਜਾਬ ਦੇ ਇਸ ਗੱਲ ਨੂੰ ਮਹਿਸੂਸ ਕਰਨ ਲੱਗੇ ਨੇ ਕਿ ਆਪਣੀ ਖੇਤਰੀ ਪਾਰਟੀ ਤੋਂ ਬਿਨਾਂ ਪੰਜਾਬ ਔਰ ਪੰਥ ਦੇ ਹਿੱਤਾਂ ਦੀ ਪਹਿਰੇਦਾਰੀ ਹੈ ਜਿਹੜੀ, ਉਹ ਨਹੀਂ ਕੀਤੀ ਜਾ ਸਕਦੀ। ਸੋ ਇਸ ਕਰਕੇ ਲੋਕ ਦੁਬਾਰਾ ShiromaniAkali ਦਲ ਵੱਲ ਨੂੰ ਮੁੜੇ ਨੇ ਔਰ ਇੱਕ ਬਹੁਤ ਹੀ ਵਧੀਆ ਰੁਝਾਨ ਹੈ ਜਿਹੜਾ ਸਾਰੇ ਪਿੰਡਾਂ 'ਚ ਦੇਖਣ ਨੂੰ, ਸ਼ਹਿਰਾਂ 'ਚ ਦੇਖਣ ਨੂੰ ਮਿਲ ਰਿਹਾ। ਸੋ ਸਾਨੂੰ ਉਮੀਦ ਹੈ ਕਿ ਬਹੁਤ ਹੀ ਵਧੀਆ ਨਤੀਜੇ ਇਸ ਵਾਰ ShiromaniAkali ਦਲ ਦੇ ਹੱਕ ਵਿੱਚ ਆਉਣਗੇ। ਨਿੱਕੀਆਂ ਮੋਟੀਆਂ ਗੱਲਾਂ ਹੋ ਜਾਂਦੀਆਂ ਨੇ, ਕੋਈ ਇਹ ਨਹੀਂ ਹੈ ਆਪਾਂ ਇਹ ਕਹੀਏ ਕਿ ਉਹ ਤਾਂ ਚਲੋ ਆਪਣੀ ਸਾਰਿਆਂ ਦੀ ਜ਼ਿੰਮੇਵਾਰੀ ਹੁੰਦੀ ਹੈ, ਇਹ ਤਾਂ ਛੋਟੀਆਂ ਗੱਲਾਂ ਨੇ। ਬਹੁਤ ਟਾਈਮ ਆ, ਥੋੜ੍ਹੀਆਂ ਵੋਟਾਂ ਨੇ ਪਿੰਡ ਦੀਆਂ, ਵਧੀਆ ਢੰਗ ਨਾਲ ਭੁਗਤ ਜਾਣਗੀਆਂ।
ਲੋਕਾਂ ਨੂੰ
ਹੱਕ ਤਾਂ ਹਰ ਵੋਟਰ ਨੂੰ ਦੇਖੋ ਇਸਤੇਮਾਲ ਕਰਨਾ ਚਾਹੀਦਾ। ਜਿਹੜਾ ਆਪਾਂ ਦੇਖੋ ਦੇਸ਼ ਦੀ ਹਕੂਮਤ ਚੁਣਨੀ ਹੈ ਤੇ ਸਾਨੂੰ ਸਾਰਿਆਂ ਨੂੰ ਹੱਕ ਹੈ, ਸਾਡੀਆਂ ਮੁਸ਼ਕਲਾਂ ਨੇ, ਸਾਡੇ ਮਸਲੇ ਨੇ, ਸੋ ਜਿਹੜੀਆਂ ਭਾਵਨਾਵਾਂ ਨੇ ਸਾਡੀਆਂ, ਉਹ ਸਾਨੂੰ ਵੋਟ ਦੇ ਰਾਹੀਂ ਪ੍ਰਗਟ ਕਰਨੀਆਂ ਚਾਹੀਦੀਆਂ ਨੇ। ਸੋ ਇਹ ਵੋਟ ਨਾ ਪਾਉਣੀ ਤਾਂ ਮੈਂ ਸਮਝਦਾ ਇੱਕ ਗੈਰ ਜ਼ਿੰਮੇਵਾਰੀ ਵਾਲੀ ਗੱਲ ਹੈ। ਚਲੋ ਕਿਸੇ ਦੀ ਮਜਬੂਰੀ ਹੈ, ਵੱਖਰੀ ਗੱਲ ਹੈ, ਤੇ ਨਹੀਂ ਤਾਂ ਹਰ ਵਿਅਕਤੀ ਨੂੰ ਜ਼ਰੂਰ ਇਸ ਅਧਿਕਾਰ ਦੀ ਵਰਤੋਂ ਕਰਨੀ ਚਾਹੀਦੀ ਹੈ, ਚਾਹੇ ਕਿਸੇ ਦੇ ਹੱਕ 'ਚ ਕਰੇ।